ਲੈ ਲੂੰਗਾ ਤੇ ਗਾਂ।
ਨਹੀਂ ਨਹੀਂ, ਆ ਜਾਵੇ, 200 ਘੱਟ ਦੇ ਦੇ ਦੇ।
ਉਹਦੇ 200 ਘਾਟੇ ਨਾਲ ਹੀ ਤੇ ਦੱਸ ਦੇ ਲਏ ਸੀ ਉਹ।
ਕਹਿ ਤਾਂ ਉਹਨੂੰ ਕਹਿ ਤਾਂ।
ਆਹ ਬੱਕਰੇ ਦੋਸਤੋ, ਜੋੜਾ ਕਾਲੇ ਬੱਕਰੇ ਆ ਤੇ ਇਹਨਾਂ ਦਾ ਸੌਦਾ ਚੱਲ ਜਾਂਦਾ। ਭਲੂਰ ਬੱਕਰਾ ਮੰਡੀ ਤੇ ਚੱਲੀ ਜਾਂਦਾ ਤੇ ਗੋਪੀ ਖਰੀਦਦਾ ਆ, ਬਾਈ ਵੇਚਣ ਵਾਲਾ। ਆਹ ਸੌਦਾ ਚੱਲੀ ਜਾਂਦਾ।
ਨਹੀਂ, ਦੱਸ ਦੇ ਤੇਰੀ।
ਆ ਫੜ ਫੜ ਕੇ ਰੱਖ।
ਲਿਆ ਯਾਰ, ਫੜਾ। ਲੈ ਫੜ, ਹੋ ਗਏ। ਉਹ ਸਹੀ ਆ, ਦੱਸ ਦੇ।
10,000 ਰੁਪਿਆ ਲਾਤਾ ਤੇ ਬਾਈ ਨੇ ਜਿਹੜਾ ਮੰਗਿਆ ਜੋੜੀ ਦਾ 14,000 ਰੁਪਿਆ ਤੇ 10,000 ਰੁਪਿਆ ਲੱਗ ਗਿਆ।
ਪੂਰਾ। ਉਹ ਸਹੀ ਆ, ਦੱਸ ਦੇ ਲਖਾ।
ਇੰਨਾ ਕਰ।
ਉਹ ਕਰ ਜਾ
ਚੱਲ ਵੀ ਚੱਲ ਗੋਰਾ ਵੇਚ, ਚੱਲ ਗੋਰੇ, ਵਧਾ ਕਰਾ ਰੇਟ।
ਲੈ, ਪੂਰਾ ਪਰਦਾ
ਗੋਰੇ, 10 ਲੱਗ ਗਿਆ ਬਾਈ ਓਏ। 10,000 ਰੁਪਿਆ ਲੱਗ ਗਿਆ ਪੂਰਾ ਗੋਰੇ।
ਆਹੋ, ਉਹੀ ਤਾਂ ਆਖੀ ਨਾ ਮੈਂ।
ਪੂਰਾ 10, 10.5 ਹੋ ਗਿਆ।
ਆਹੋ, ਉਹੀ ਬਾਈ ਨੂੰ ਕਰਾਈ ਨਾ ਮੈਂ।
ਬੱਕਰੇ ਵਜਨ ਚ ਬਣਨ ਵਾਲੇ ਆ ਵੀਰੇ, ਪੂਰੇ ਵਧੀਆ। ਕਰੇ ਕਿਹੜਾ ਤੇ ਸੰਭੂਗਾ।
ਲੈ ਦਉਣੇ ਇਹਨੂੰ ਆ। ਉਹ ਵਜਨ ਚ ਵੀ ਤਾਂ ਬਣ ਇਹ ਕੋ ਪਾਊ ਤਾਂ।
ਤੇ ਉਹ ਤਾਂ ਪਾਉਣਾ ਹੀ ਪਊਗਾ।
ਤੇ ਪਾਊ, ਮੁੱਲ ਹੀ ਆਊ। ਦੇ ਦੇ, ਸਹੀ ਆ, ਪਰਦਾ ਦਾ ਰੱਖ ਲਾ। ਉਰੇ ਆ।
ਹਾਂ, ਫਿਰ ਤੂੰ ਵੀ ਰਾਹ ਪਾ।
ਉਰੇ ਆ, ਉਰੇ ਆ।
ਐ ਅੜੀ ਕਰੇ ਤਾਂ ਸੌਦਾ ਹੀ ਨਹੀਂ ਹੁੰਦੇ। ਨਹੀਂ ਅੜੀ ਕੀਤੀ ਗਈ।
ਕਿੰਨੇ ਕਹਿੰਦਾ? 10,000 ਕਹਿੰਦਾ ਇਹਨੂੰ। ਇਹ ਤਾਂ 13 13 ਬਾਬੇ ਵਾਲੀਆਂ 13 13 ਕਰੀ ਜਾਂਦਾ ਇਹਦਾ।
13 ਦੇ ਆਉਣੇ ਪੂਰੇ ਵਜਨ ਚ ਸਾਰਾ ਸਾਰਾ ਦੁੱਧ ਚੰਗਿਆ।
ਉਹ ਭਾਈ 6 6 ਕਿਲੋ ਨਿਕਲਦੇ ਆ ਜੇ ਤਾਂ ਟੰਗ ਦਈਏ।
ਵੇਖ ਲੈ ਬਾਈ ਯਾਰ, ਫਰਕ ਤਾਂ ਤੇਰਾ ਥੋੜਾ ਹੀ ਆ।
ਤੇ ਫਿਰ ਕਢਾ ਦਿਓ ਜਿਹੜਾ ਫਰਕ ਆ।
ਫਰਕ ਤਾਂ ਫਿਰ ਤੂੰ ਤੇਰੇ ਤੋਂ ਨਿਕਲਣਾ ਆਏ ਤਾਂ ਨਿਕਲਣਾ।
ਲੈ ਥੋੜੋ ਯਾਰ, ਮੈਂ ਤਾਂ 1000 ਘਟ ਗਿਆ।
ਆਹ ਦੇ ਬਾਈ ਲੈਂਦੇ ਸੀ ਬਾਹਰ ਐਂਡ ਕਰ ਗਿਆ, ਉਹ ਕਹਿੰਦਾ 10 ਦੇ।
ਕਰਾਉਣ ਚ ਸੀਗਾ ਮੈਂ ਤਾਂ ਪਰਚੀ ਵੀ ਉਹਦੇ ਤੇ ਪਾਤੀ, ਮੈਂ ਕਿਹਾ ਪਰਚੀ ਵੀ ਉਹਨੂੰ ਪਾ ਦਿੰਦੇ ਆ, ਕਿਉਂ ਵੀ?
ਬੱਕਰੇ ਮਕਾਉਂਦੇ ਸੀ 10,000 ਦੇ ਯਾਰ।
10,000 ਰੁਪਇਆ ਲੱਗਾ। ਤੋ ਕਹਿੰਦਾ ਬਾਈ?
ਉਹ ਤਾਂ 13 ਬਾਬੇ ਵਾਲੀਆਂ 13 13 ਕਰੀ।
10,000 ਕਾਕੇ ਨੇ ਲਾਤਾ ਇਹਨਾਂ ਦਾ।
ਚੱਲ 10.5 ਤੇ ਗੋਪੀ ਲੈ ਜੂ ਯਾਰ, ਤੇ ਵੇਖੀ
ਕਿੱਥੇ ਲੈ ਜੂ, ਕਿੱਥੇ? ਨਹੀਂ ਨਹੀਂ ਨਹੀਂ, ਆਪਾਂ ਨੇ ਨਹੀਂ ਚੱਲਦੇ।
ਦੋਨੇ ਵੇਲਾ ਤੇਰੇ ਚੱਲਦੇ ਭੁੱਖੇ ਹੀ ਆ ਬੱਕਰੇ ਦਾ।
ਲਿਆ ਪੈਸੇ ਫੜਾ।
ਗੋਪੀ ਲਈ ਉਂਗਲ ਲਾਉਣ ਉੱਤੇ ਬਹਿ ਗਿਆ, ਨਾਲੇ ਰੇਹੜੀ ਤੇ ਬੈਠਾ, ਨਾਲੇ ਉਂਗਲ ਲਾਈ ਜਾਂਦਾ।
ਪੂਰੇ ਵਜਨ ਚ ਆ ਬੱਕਰੇ।
ਕੀ ਗੱਲ ਲਾਉਂਦੇ ਤੇਰੇ
ਵਾਹ ਵਜਨ ਵਾਲਾ ਇਹਨੂੰ। ਦੁੱਖ ਤਾਂ ਲੱਗਣਾ ਲੱਗਣਾ ਲੱਗਣਾ। ਦੋਨੇ ਦੇ ਯਾਰ, ਤੈਨੂੰ 10.5 ਦੇ ਜਾਂ ਵੇਚੀ ਜਿਹੜੀ ਗੱਲ ਉਹਨੇ ਕਹੀ।
ਬਸ ਠੀਕ ਆ ਬਾਈ ਯਾਰ। ਹੈਲੋ।
ਜਿਹੜੀ ਗੱਲ ਕਹਦੀ ਆਪਾਂ ਨਹੀਂ ਭਾਈ।
ਠੀਕ ਆ।
ਠੀਕ ਹੈ ਬਾਈ ਤੂੰ।
ਤੋ ਤੁਸੀਂ ਬਾਪੂ ਨੇ ਕਿਹਾ 10.5, 10.5, ਮੈਂ ਲੈਣਾ। ਚੱਲ ਲੈ ਲੈ।
ਬਸ ਠੀਕ ਆ ਭਰਾਵਾ।
ਉਹ ਫੜਾ ਦੇ 10.5 ਦੇ। ਕਿੱਥੇ ਝਾਕਾ
ਯਾਰ।
ਬੱਲਾ।
ਅਗਲਾ ਝਾੜ
11 ਨਹੀਂ ਯਾਰ ਬਾਈ।
ਉਹ ਕੋਈ ਨਹੀਂ, ਮੈਂ ਵੀ ਤੁਹਾਡੇ ਨਾਲ ਹੀ ਰਹਿਣਾ, ਮੰਡੀਆਂ 'ਚ ਹੀ ਰਹਿਣਾ, ਠੀਕ ਹੈ ਨਾ?
ਚਲੋ ਚਲੋ ਚੋਣ ਲੱਗੋ ਬੱਕਰੀਆਂ।
ਉਹਨੂੰ ਦਵਾ ਦੇ।
ਉਹ ਦੇ ਦੇ ਇੱਧਰ ਆ, ਕੱਲਾ ਦੇ ਦੇ।
ਓਏ ਉਹ ਵੀ ਤੇਰਾ ਵਿਕ ਜੂਗਾ।
6 ਦਾ ਦੇ ਦੇਣਾ ਤਾਂ ਕੱਲਾ।
ਉਹ ਵੀ ਵਿਕ ਜੂਗਾ ਤੇਰਾ, ਉਹ ਇੱਥੇ ਕਿਸੇ ਨੇ ਲੈ ਲੈਣਾ।
ਆ 6 ਦਾ ਕੱਲਾ ਹੀ ਕਹਿ ਤੱਕ 5।
11 ਦੇ ਪੁੱਗਦੇ ਤੈਨੂੰ ਜੋੜਾ ਫੜ ਲੈ।
ਨਹੀਂ, ਜੋੜਾ ਹੀ ਦੇਵਾਂਗੇ ਬਾਈ।
ਆ ਵੀ ਕਰਾ ਦਿੰਨੇ ਆ।
ਉਹ ਨਹੀਂ ਬਾਈ,
ਮੈਂ ਕੀ ਜਾਣਾ ਉਹ ਵੀ
ਇੱਥੇ ਹੁਣੇ ਨਿਕਲ
ਬਾਈ।
ਤੈਨੂੰ ਜਿੱਥੇ ਆਪਾਂ ਫੜਦੇ ਆ।
ਲਿਖਾਈ ਬਾਈ ਨੂੰ ਕਿ ਤੂੰ
ਨਹੀਂ, ਆਪੋ ਆਪਣੀ ਲਿਖਾਈ ਛੱਡ ਦੇ ਯਾਰ।
ਕਿੰਨੇ ਦੇ?
ਮਕਾ ਦੇ ਯਾਰ, ਛੱਡ ਦਾ।
ਬੋਲ ਤਾਂ ਸਹੀ।
ਉਹ ਛੱਡ ਦਾ ਦੇ, ਮੈਂ ਕੋ ਲੈਣਾ ਵਿੱਚੋਂ। ਛੱਡ ਦੇ, ਕੋਈ ਨਹੀਂ, ਆ ਫੜ, ਆ ਫੜ 11,000 ਦੇ ਵਿੱਚ।
ਨਹੀਂ ਨਹੀਂ ਨਹੀਂ।
ਐ ਨਾ ਕਰ, ਮੈਂ ਹੁਣ
ਖੜਾ ਯਾਰ, ਤੂੰ ਲੈਣਾ ਕਿੰਨੀਆਂ ਲੈਣੀਆਂ ਤੂੰ? ਉਹ ਹੀ ਲੱਗਾ ਇਹਦਾ ਮਿੰਟਾਂ।
ਲੈ 11,000 ਰੁਪਇਆ ਲਾਤਾ ਤੇ ਬਾਈ ਦੇ ਇਹ ਆ ਜਿਹੜੇ ਵੀ ਨਹੀਂ ਦਿੱਤੇ 11,000 ਦੇ, 13,000 ਤੋਂ ਬਿਨਾਂ ਘੱਟ ਨਹੀਂ ਦੇਣੇ।
ਯਾਰ ਬਾਈ, ਮੇਰੀ ਚੀਜ਼ ਆ, ਮੈਨੂੰ ਭਾਵੇਂ 2 ਰੁਪਏ ਲਾਈ, ਮੈਂ ਜਮਾਂ
ਗੱਲ
ਬਾਈ ਕਿਹਾ ਬਾਈ ਕਿਉਂ ਲਾਏ ਤੂੰ ਪਹਿਲਾਂ 3000?
ਬਾਅਦ ਚ ਕਰ ਲਿਓ ਗੱਲ ਦੀ, ਕੋਈ ਨਹੀਂ। ਕੱਢੀ ਯਾਰ ਪੱਠ, ਪੱਠ ਕੱਢ ਦੋ।
ਰੌਲੇ ਨਾਲ ਥੋੜੀ ਆਹ। ਨਹੀਂ, ਜਿਹੜੀ ਗੱਲ ਬਈ ਕਹੀ ਨਹੀਂ ਉਹ ਤਾਂ ਫਿਰ।
ਆਪਾਂ ਕਿਹਾ।
ਲੈ ਦੋਸਤੋ, ਆਹ ਪੱਠ ਸੀਗੀ, ਇਹਦਾ ਸੌਦਾ ਹੋ ਗਿਆ ਭਲੂਰ ਬੱਕਰਾ ਮੰਡੀ ਦੇ 4000 ਰੁਪਈਏ ਚ। ਕੋਈ ਨਹੀਂ, ਕੋਈ ਨੀ, ਲਿਆ ਲਿਆ।
ਕਿੰਨੇ ਮਹੀਨੇ ਦੇ ਹੋਗੇ?
ਪਤਾ ਨਹੀਂ, ਮਹੀਨੇ ਦੀ ਤਾਂ ਦੰਦਾਂ ਤੋਂ
ਚਾਰਾਂ
4 ਮਹੀਨੇ ਤੋਂ ਉੱਤੇ ਹੋਊ। ਨਹੀਂ, ਜ਼ਿਆਦੇ ਆ।
6 ਮਹੀਨੇ ਦੇ ਹੋਊ ਪੱਠ ਘੱਟੋ ਘੱਟ।
ਕੁਰਬਾਨੀ ਵਾਲੀ ਹੈ ਯਾਰ, ਗੱਲ ਮੁਕਾ।
ਆਹ ਪੱਠ ਆ ਦੋਸਤੋ, ਆਹ ਬਾਈਆਂ ਨੇ ਖਰੀਦੀ ਆ।
ਕਿਹੜਾ ਪਿੰਡ ਬਾਈ ਤੇਰਾ? ਚੰਦ ਬਾਜੇ।
ਚੰਦ ਬਾਜੇ ਵਾਲੇ ਬਾਈਆਂ ਨੇ ਖਰੀਦੀ ਆ। ਤੇ ਆਪਣਾ ਕਿਹੜਾ ਪਿੰਡ ਆ ਬਾਈ?
ਹਸਨ ਭੱਟੀ ਵੀਰੇ।
ਹਸਨ ਭੱਟੀ। ਹਸਨ ਭੱਟੀ ਵਾਲੇ ਬਾਈ ਨੇ ਵੇਚੀ ਆ ਤੇ 4000 ਰੁਪਏ ਦੋਸਤੋ ਸੌਦਾ ਹੋਇਆ। ਆਹ ਪੱਠ ਆ। ਕਿਵੇਂ ਆ ਦੰਦੋਂ?
ਦੰਦ ਸਹੀ ਆ।
ਨਹੀਂ, ਹੁਣ ਦੋ।
ਨਹੀਂ ਨਹੀਂ, ਅਜੇ ਤੱਕ ਕੁਛ
ਨਹੀਂ, ਮੈਂ ਤਾਂ ਨਵੇਂ ਲਵਾਏ ਆ।
ਤੁਹਾਡੇ ਨਹੀਂ ਪੁੱਛਿਆ, ਪੱਠ ਦੇ ਪੁੱਛਿਆ।
ਨਹੀਂ, ਇਹ ਤਾਂ
ਖੀਰੀ ਆ ਦੋਸਤੋ, ਆਹ ਪੱਠ ਆ।
ਇਹ ਤਾਂ ਨਾ ਉਹ ਛੋਰ ਸਾਡਾ ਜੋੜਾ ਚੱਕ ਲਿਆ ਬੱਕਰੀਆਂ ਕਿਤੋਂ ਵਿੱਚ ਐਵੇਂ ਲੈ ਆਇਆ ਤਾਂ ਕਰਕੇ।
ਜੇ ਘਰ ਦੀ ਹੋਵੇ ਤਾਂ ਪਤਾ ਹੋਵੇ ਆਪਾਂ ਨੂੰ ਉਮਰ ਦਾ।
3000 ਹੋ ਗਿਆ। 3000 ਹੋ ਗਿਆ।
3000 ਹੋ ਗਿਆ।
ਠੀਕ ਹੈ ਬਾਈ। ਲਿਖਾਈ ਕਰਾ ਲਓ ਬਾਈ।
ਲਿਖਾਈ ਕਰਾ ਲਓ।
ਯਾਰ ਦੇ ਕੋਲ 100 ਰੁਪਇਆ ਦੇ ਕੇ ਆ।
100 ਦੀ ਕਰਾਉਣਾ।
ਜਾਂਦੇ ਆ, ਇਹਦੇ ਵੀ ਬਾਬੇ ਦਾ ਵੀ ਨਿਬੇੜ। ਫੜ ਯਾਰ ਬਾਬਾ, ਲੈ ਫੜਾ ਪੈ।
ਕਿੰਨੇ ਦੱਸੋ?
ਇਹਨੇ ਹੋਇਆ ਹੀ ਆ ਸੌਦਾ।
ਉਹ ਗੱਲ।
ਓਏ।
ਆ ਪੱਠ ਦੀ ਲਿਖਾਈ ਆਪੋ ਆਪਣੀ ਆ।
ਲਾਏ ਆ, ਹੋਇਆ ਸੌਦਾ ਤਾਂ।
ਲਿਖਾਈ ਦੋਸਤੋ ਜਿਹੜੀ ਆਪੋ ਆਪਣੀ ਆ ਪੱਠ ਦੇ ਸੌਦੇ 'ਚ।
11 ਜਾ ਫੜਾ 11
ਲਿਖਾਈ ਤੁਹਾਡੀ, ਲੈ ਫੜਾਓ। ਲੈ ਤੇ ਕੀ 200?
ਆਪੋ ਆਪਣੀ ਕਰੋ ਲਿਖਾਈ ਯਾਰ, ਲਿਖਾਈ।
ਓਹੀ ਗੱਲ।
ਕਿਹੜੀ ਆ, ਕਿਹੜੀ ਆ?
ਦੋ ਬੱਕਰੇ ਆ।
ਕਿਹੜੇ ਆ? ਕਾਲੇ?
ਹਾਂ, 11,000 ਦੇਣਾ, ਦੇਣਾ ਵੀ 11,000।
200 ਪਿੱਛੇ ਪੈ ਜਾਣਾ ਹੁਣ।
ਲਿਖਾਈ ਆਪੋ ਆਪਣੀ ਕੀ
200 ਪਿੱਛੇ ਯਾਰ।
ਹਾਂ, ਆਪ ਤੂੰ ਦੋ ਗੱਲ ਕਰਦਾ।
ਫੌਜੀ ਦਵਾਉਂਦਾ 11,100 ਰੁਪਏ ਲਿਖਾਈ ਨਾਲੇ।
ਤੇ ਫਿਰ ਕਿਉਂ 100 ਨਾਲ ਵੱਡਾ ਜਾਂ 100?
ਠੀਕ ਆ, ਉਹੀ ਤਾਂ ਗੱਲ, ਮੈਂ ਤਾਂ ਫੇਰ ਵੀ 300 ਛੱਡੀ ਜਾਂਦਾ ਤੁਹਾਨੂੰ।
ਬਸ ਠੀਕ ਆ ਯਾਰ।
300 ਛੱਡੀ ਜਾਂਦਾ, ਹੋਰ ਕੀ ਚਾਹੀਦਾ?
ਇਹ ਆਪਾਂ ਵੀ ਤੇਰੇ ਨਾਲ ਗੱਲ ਨਹੀਂ ਕੀਤੀ।
ਅਸਲ ਪੱਟੀ।
ਪੱਟੀ ਆ ਯਾਰ।
ਤੈਨੂੰ 2 ਘੰਟੇ ਹੋ ਗਏ ਬੋਲੇ ਨੂੰ, ਮੈਂ ਫੇਰ ਵੀ ਤੈਨੂੰ ਕਿਹਾ ਵੀ ਜਿਹੜੇ ਲਾਏ ਯਾਰ, ਉਹੀ ਲੈਣਾ।
ਹਾਂ, ਮੈਂ ਤੈਨੂੰ ਦੱਸਤਾ ਹੁਣ, ਬਸ ਚੁੱਪ ਕਰ ਜਾ ਬਸ, ਹੁਣ ਠੀਕ ਆ। ਦੇ ਬੱਕਰੇ ਦੇ ਦੇ ਬਸ।
ਓ ਯਾਰ ਬਾਈ, 300 ਰੁਪਏ ਛੱਡੀ ਜਾਂਦਾ।
ਉਹ ਚੱਲ ਦੇ ਦੇ ਯਾਰ, ਕੁਛ ਨਹੀਂ ਹੁੰਦਾ।
ਸਾਰੇ ਹੁਣ ਕਹੀ ਜਾਂਦੇ।
ਬੱਕਰੇ ਦੇ ਫੜਾ ਦੇ, ਚੁੱਪ ਕਰ।
200 ਰੁਪਏ ਵੱਡਾ।
ਚੱਲ ਦੇ ਦੇ ਯਾਰ, ਕੁਛ ਨਹੀਂ ਹੁੰਦਾ ਬਾਈ।
100 ਰੁਪਏ ਮਿਲੀ ਜਾਂਦੇ, ਮੈਂ ਫੇਰ
ਕੁਛ ਨਹੀਂ ਹੁੰਦਾ ਯਾਰ, ਕੋਈ ਗੱਲ ਨਹੀਂ।
ਓ ਯਾਰ, ਗਾਹਕ ਦਾ ਤਾਂ।
ਮੈਂ ਤਾਂ ਆਪ ਖਿੱਚ 300 ਰੁਪਏ ਫੇਰ ਵੀ ਛੱਡੀ
ਆਪਾਂ ਤੇਰੇ ਨਾਲ ਗੱਲ ਨਹੀਂ ਕੀਤੀ, ਲਿਖਾਈ ਆਪੋ ਆਪਣੀ ਦੁਕਾਨ ਮੈਂ
ਪੂਰਾ ਗਏ ਦੇ ਲਿਖਾਈ ਕਰਾ। ਮਨਜਿੰਦਰ ਬਾਈ।
ਤੈਨੂੰ। ਆਪਦੀ ਕਰਾ ਦੇ ਲਿਖਾਈ, ਮੈਂ ਆਪਦੀ ਕਰਾ ਦਿੰਦਾ। ਆਪਾਂ ਉਹ ਤੇਰੇ ਨਾਲ ਗੱਲ ਨਹੀਂ ਕੀਤੀ ਕਿ ਕੀ ਫਾਇਦਾ ਜਦੋਂ ਲੈਣੇ ਲੈਣਾ, ਆਪਾਂ ਉਹੋ ਜਿਹੀ ਗੱਲ ਨਹੀਂ ਕੀਤੀ। ਹੈਲੋ। ਹਾਂ। ਨਹੀਂ, ਨਹੀਂ ਆਇਆ ਇੱਥੇ।
ਲਓ ਜੀ ਦੋਸਤੋ, ਆਹ ਸੀਗੇ ਬੱਕਰੇ ਤੇ 11,000 ਸੌਦਾ ਹੋਇਆ ਜੋੜੀ ਦਾ ਭਲੂਰ ਬੱਕਰਾ ਮੰਡੀ ਤੇ, ਤੇ ਲਿਖਾਈ ਹੈ ਜਿਹੜੀ ਆਪੋ ਆਪਣੀ ਕਰਾਉਣੀ ਆ। ਬੱਚੇ ਤੁਹਾਨੂੰ ਫੇਰ ਦਿਖਾ ਦਿੰਦੇ ਆ। ਖਰੀਦੇ ਕਿਹਨੇ ਆ? ਤੂੰ ਖਰੀਦਿਆ?
ਆ ਭਲਾ ਇਹ ਰੱਖ ਲੈਣਾ।
ਹਾਂ, ਉੱਤੇ ਬਹਿ ਕੇ ਘੋੜੇ ਜਿੱਡੀ ਆ।
ਉਹ ਕੰਮ ਦਊਗੀ ਸ਼ਾਇਦ ਮੈਨੂੰ ਲੱਗਦਾ। ਕਈ ਕੰਮ ਦੇ ਜੂਗੀ। ਪ੍ਰਧਾਨ ਮਗਰ ਨਹੀਂ ਮਾੜਾ ਜਿਹਾ, ਕਈ ਕੰਮ ਦੇ ਜੂਗੀ ਇਹਨੂੰ ਇਹ। ਬਰਾਬਰ ਦੀ ਹੈ।
ਉਹ ਵੀਡੀਓ ਚੱਲੀ ਜਾਂਦੀ ਹੈ।
ਯਾਰ ਮੈਂ ਆਪਾਂ ਬਹਿਣ ਦੀ ਗੱਲ ਕਰਦਾ, ਗੇੜਾ ਕੱਢਣ ਦੀ ਬਾਜ਼ਾਰ ਦੀ।
ਮੈਂ 22,000 ਰੁਪਇਆ ਆਖਿਆ ਸੀ।
ਲੈ ਗੋਪੀ ਨੇ 22,000 ਰੁਪਇਆ ਮੰਗ ਲਿਆ।
ਠੀਕ ਹੈ ਤਾਂ।
ਖੜ ਜਾ, ਇੱਥੇ ਹੀ ਆਈ।
ਭਾਈ ਵਿਚਾਰੇ ਉਹ ਬਿੱਟੂ, ਬਿੱਟੂ ਦੋਵਾਂ ਦੇ।
ਤਾਂ ਮੈਨੂੰ ਲਿਖਾਈ ਦਾ ਦੇ।
ਪੈਸੇ ਦਾ ਕੱਢ ਯਾਰ। ਹਾਂ।
ਜਾਂਦੇ ਸਾਰ ਉੱਤੇ
ਗੋਪੀ, ਪਿੱਛੇ ਨੂੰ ਕਰ ਬੱਕਰੀ ਥੋੜੀ।
ਗੋਪੀ, 15,000 ਦੀ ਦੇ ਦੇ।
ਦੋਸਤੋ ਬੱਕਰੇ ਦਾ ਸੌਦਾ ਚੱਲੇਗਾ ਭੂਰ ਬੱਕਰਾ ਮੰਡੀ ਤੇ। 22,000 ਰੁਪਇਆ ਮੰਗ ਲਿਆ ਗੋਪੀ ਨੇ।
ਕੀ ਪੁੱਛ?
ਸੌਦਾ ਕਰਾਉਣਾ ਭਾਗ ਖੜੇ ਵਾਲਾ। ਨਾਲ ਲਾਲ ਵੀ ਮਦਦ ਕਰ
ਸਾਨੂੰ ਕੀ ਲੋੜ ਹੈ ਫਿਰ, ਸਿੱਧਾ ਕਰ ਲਾ ਫਿਰ ਸੌਦਾ। ਫਿਰ ਹੋ ਗਈ 16 ਦੀ, ਫਿਰ ਹੋ ਗਈ।
ਨਹੀਂ, 16 ਦੀ, ਪੈਸੇ ਘੱਟ।
ਨਹੀਂ, ਨਹੀਂ।
ਆ ਜਾ।
ਆ ਲੈ ਫੜ।
ਆ ਲੈ, ਹੋਰ ਹੋ ਗਿਆ। ਆ ਫੜ ਤਾਂ ਲੈ।
ਓ ਯਾਰ ਲਿਖਾਈ ਕਰਾ ਲਾਂਗੇ ਯਾਰ, ਲਿਖਾਈ।
ਕੋਈ ਨਾ ਕੋਈ ਲਿਖਾਈ ਆਪੋ ਆਪਣੀ।
ਯਾਰ ਕੋਈ ਨਹੀਂ ਯਾਰ, ਉਹਨੇ ਵੇਚਣੇ ਆ।
ਵੱਧ ਨਹੀਂ ਲੈਣੇ ਬਈ।
ਉਹ ਕਿਉਂ ਨਹੀਂ?
ਇਹਨੇ ਚੱਲ ਠੀਕ ਆ ਯਾਰ, 17 ਦੀ ਦੇ ਦੇ।
ਨਹੀਂ ਯਾਰ।
ਹਾਂ, ਠੀਕ ਆ।
ਇੰਨੇ ਦੀ?
17 ਦੀ ਬਸ।
ਨਹੀਂ ਯਾਰ, ਨਹੀਂ ਯਾਰ।
ਹਾਂ, ਠੀਕ।
ਯਾਰ, ਚੱਲ ਲਿਖਾਈ ਮੈਂ ਕਰਾ ਦੇਣਾ।
ਉਹ ਲਿਖਾਈ, ਨਹੀਂ, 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 ਉਹਨੇ ਕਹਿ ਤਾ, ਚੱਲ ਠੀਕ ਆ।
ਲਿਖਾਈ ਕਰਾ ਦੇਣਾ, ਹੋਰ
ਨਹੀਂ ਯਾਰ, ਠੀਕ ਹੈ ਫਿਰ ਤਾਂ ਸਹੀ ਹੈ।
ਬਸ ਲਿਖਾਈ ਤੇ ਕਰ ਦੇ ਬਸ।
ਉਹਨੂੰ ਹੋਰ ਤਾਂ
ਨਹੀਂ, ਨਹੀਂ, ਨਹੀਂ।
ਫੜਾ, ਫੜਾ।
ਯਾਰ ਉਰੇ ਕਰ। ਛੱਡ ਦੇ, ਚੱਲ ਮੇਰੇ ਪੱਲੇ ਪੈ ਜਾਏਗਾ, ਨਹੀਂ ਪੈ ਜੂਗਾ, ਪੈ ਜੇ, ਛੱਡ ਦੇ, ਛੱਡ ਦੇ। ਇੱਕ ਮਿੰਟ, ਨਹੀਂ, ਨਹੀਂ, ਪੈਸੇ ਛੱਡ ਦੇ। ਲਿਖਾਈ ਤੂੰ ਕਰਾਉਣੀ 17.5 ਚ।
ਨਹੀਂ ਹੋਣੀ ਯਾਰ।
ਠੀਕ ਹੈ, ਹੋ ਗਈ। ਬਸ ਠੀਕ ਆ।
ਨਹੀਂ ਯਾਰ।
ਬਸ ਸਹੀ ਆ। ਚਾਚਾ, ਗੱਲ ਸੁਣ ਲੈ ਮੇਰੀ, 500 ਰੁਪਏ ਪਾ, ਮੈਂ ਦਿੰਨਾ 500 ਰੁਪਏ ਤੂੰ।
21,000 ਰੁਪਇਆ ਆਖਿਆ ਮੈਂ।
17 ਮੈਂ ਕਦੋਂ ਕਿਹਾ?
ਦੇ ਦੇ ਯਾਰ।
ਲੈ ਕੇ।
ਹਾਂ, ਦੇ ਦੇ ਤੂੰ ਬੱਕਰੀ ਉਹਨੂੰ।
16 ਕਿਹਾ ਮੈਂ, 17 ਕਦੋਂ ਕਿਹਾ ਮੈਂ? 16 ਹੀ ਕਿਹਾ ਮੈਂ।
ਹਾਂ, ਹਾਂ।
ਚੱਲ ਮੈਂ ਕਹਤਾ ਯਾਰ, ਮੈਂ 1000 ਰੁਪਇਆ ਕੋਂਦਾ ਤੇ।
ਠੀਕ ਹੈ।
16,000 ਤੱਕ।
ਉਹਨੇ 1000 ਵੀ ਕਹਤਾ।
ਦੇ ਦੇ ਯਾਰ।
ਬਾਈ, ਗਾਹਕ ਦਾ ਮੁੱਲ ਦਾ ਤਵਾਰ ਨਹੀਂ ਹੁੰਦਾ, ਪੈਸੇ ਨੂੰ ਠੀਕ ਹੈ ਲਾ ਲਿਆ ਵੀ ਸਾਨੂੰ। ਇੰਨੇ ਕੁ ਦਾ ਮਾਲ ਆ ਨਾ, ਉਹਨੇ
ਬਸ ਦੇ ਦੇ ਗੋਪੀ ਉਹਨੂੰ।
ਦੇ ਦੇ ਭੈਣ ਆ।
ਮੈਂ 4000 ਰੁਪਏ ਸਿੱਧਾ ਘਟਾ।
ਯਾਰ ਕੋਈ ਜੇ ਤੁਹਾਨੂੰ ਪੁੱਗਦਾ ਤਾਂ ਲੈਣਾ, ਲੈ ਮੰਗਣ ਵਾਲਿਆਂ ਦਾ ਮੰਗਣਾ ਹੀ ਆ।
ਆ ਦੋਸਤੋ ਬੱਕਰਾ ਹੈ, ਇਹ ਗੋਪੀ ਦਾ। ਗੋਪੀ, ਕੀ ਮੰਗਿਆ?
6000 ਰੁਪਇਆ ਮੰਗਿਆ ਜੀ।
6000 ਰੁਪਇਆ ਦੋਸਤੋ ਗੋਪੀ ਨੇ ਜਿਹੜਾ ਮੁੱਲ ਕੀਤਾ। ਤੇ ਖਰੀਦਦੇ ਕੌਣ?
ਬੋਲੋ ਬੋਲੋ, ਤੁਸੀਂ ਦੱਸੋ।
ਇਹ ਬਾਈ ਖਰੀਦਦੇ ਆ ਕਾਲੇ ਪਰਨੇ ਵਾਲਾ।
ਲਾਓ ਪੱਕੇ ਲਾਓ ਫਿਰ, ਅਸੀਂ ਵੀ ਮੰਗ ਲਏ, ਫਿਰ ਗੱਲ ਨਿਬੜੀ।
ਕਿੰਨੇ ਕਹਤੇ?
35, 5500 ਦਿਓ, ਲਿਓ। 500 ਦੇ ਹੈ, ਮੈਂ ਮੰਗਦਾ।
ਬਾਈ ਜੀ, ਬਾਈ 3500, ਗੱਲ ਸੁਣ ਬਾਈ, 3500 ਦਾ ਤੁਹਾਡਾ ਵੀ ਥੋੜਾ ਜੀ, ਉਹਦਾ ਵੀ ਜ਼ਿਆਦੇ ਆ। 3500 ਤੁਹਾਡਾ ਵੀ ਥੋੜਾ
ਬਿਨਾਂ ਜਾਣ ਤੋਂ ਅਗਲੀ ਖੜਾ ਹੋ
ਤੇ 6 ਉਹਦਾ ਵੀ ਜ਼ਿਆਦੇ ਆ।
ਇੰਨੇ ਗੋਰਾ ਕਦੋਂ ਦੇ ਮੈਂ ਕਰੀ ਜਾਂਦਾ।
ਹੈਂ? ਤੁਸੀਂ ਲਾਓ ਨਾ ਸਹੀ ਸਹੀ, ਜੋ ਦੇਤਾ ਉਹਨੇ ਦੇ ਦੇਣਾ ਉਹਦਾ ਹੀ।
ਪੂਰੇ 4 ਦਾ ਦੇ ਦੇ। ਮੈਂ ਕਿਹਾ ਪੁੱਛ ਲੈ।
ਪੰਜ ਦਾ ਖੋਲ ਯਾਰ, ਵੇਖੀ ਉਹ ਮੈਂ ਕਿਹਾ ਫੇਰ ਨਹੀਂ
4 ਦਾ ਦੇ ਦੇ, 4 ਦਾ।
ਹੋਣਾ।
ਕਿਆ ਵਾ।
4000 ਰੁਪਏ ਦੇ ਦੇ।